ਸਿੰਘਾਂ ਦਾ ਕਰਮ ਨਹੀਂ ਕਿ ਮੌਤ ਤੋਂ ਡਰ ਜਾਣਾ। ਸਿੰਘ ਤੇ ਸ਼ੇਰ ਕਦੇ ਮੌਤ ਦੇ ਕੋਲੋਂ ਡਰਦੇ ਨਹੀਂ। ਜਦੋਂ ਭਾਈ ਸਾਹਿਬ ਨੇ ਘਰੇ ਗਏ ਤਾਂ ਪਿੰਡ ਦੀ ਸੱਥ ਦੇ ਵਿੱਚ ਇਕੱਠ ਹੋਇਆ। ਭਾਈ ਤਾਰੂ ਸਿੰਘ ਦੀ ਜਦੋਂ ਭੈਣ ਆ ਗਈ ਤਾਂ ਉੱਥੇ ਭੈਣ ਬੈਠੀ ਆ ਕਿ ਭੈਣ ਤਾਰੋ ਭਾਈ ਸਾਹਿਬ ਨੂੰ ਗਲਗੱਪੜੀ ਪਾ ਕੇ ਮਿਲੀ। ਕਹਿਣ ਲੱਗੇ, ਵੀਰਾ, ਤੇ ਕੌਮ ਦੇ ਲਈ ਜਵਾਨੀਆਂ ਆਪਾਂ ਪੜ੍ਹਦੇ ਹਾਂ, ਇਤਿਹਾਸ ਪੇਸ਼ ਕੀਤਾ ਹੈ ਕਿ ਯੋਧੇ ਸੂਰਮੇ ਸਿੰਘ ਸਿੰਘਣੀਆਂ ਆਪਣੀਆਂ ਕੁਰਬਾਨੀਆਂ ਕਰਦੇ ਗਏ ਨੇ, ਕਰਦੇ ਆਏ ਨੇ ਤੇ ਕਰਦੇ ਰਹਿਣਗੇ। ਇਤਿਹਾਸ ਦੇ ਵਿੱਚੋਂ ਮਿਟਿਆ ਨਹੀਂ ਕਦੇ, ਨਾ ਮਿਟਣਗੇ। ਤਾਂ ਜਦੋਂ ਭਾਈ ਤਾਰੂ ਸਿੰਘ ਦੀ ਮਾਂ ਨੇ ਭਾਈ ਤਾਰੂ ਸਿੰਘ ਨੂੰ ਗਲਗੱਪੜੀ 'ਚ ਲਿਆ, ਪੈਰਾਂ ਨੂੰ ਬੇੜੀਆਂ ਲੱਗੀਆਂ ਦੇਖੀਆਂ, ਮਾਤਾ ਨੇ ਕਿਹਾ ਕਿ ਤਾਰੂ ਸਿੰਘਾ, ਜਦੋਂ ਤੂੰ ਛੋਟਾ ਜਿਹਾ ਸੀ, ਤੇਰੇ ਮੁੱਖ ਦੇ ਉੱਤੇ ਦਾੜ੍ਹਾ ਵੀ ਨਹੀਂ ਸੀ, ਤੂੰ ਛੋਟਾ ਜਿਹਾ ਸੀ, ਤੇਰਾ ਬਾਪ ਤੈਨੂੰ ਨਿੱਕੀ ਉਮਰੇ ਛੱਡ ਕੇ ਸੰਸਾਰ ਦੇ ਉੱਤੋਂ ਚਲੇ ਗਿਆ। ਉਹ ਮੈਨੂੰ ਬੜਾ ਦੁੱਖ ਹੋਇਆ ਕਿ ਭਰ ਜਵਾਨੀ ਦੇ ਵਿੱਚ ਮੇਰਾ ਪਤੀ ਚਲੇ ਗਿਆ। ਪਰ ਅੱਜ ਤਾਰੂ ਸਿੰਘਾ ਡੋਲ ਨਾ ਜਾਵੀਂ, ਅੱਜ ਤੈਨੂੰ ਕੌਮ ਦੇ ਲੇਖੇ ਕੁਰਬਾਨ ਕਰਨ ਦੇ ਦਾ ਤੇਰਾ ਸਮਾਂ ਆ ਗਿਆ। ਕਹਿਣ ਲੱਗਾ, ਮਾਤਾ, ਮੈਂ ਉਹ ਕਲਗੀਧਰ ਦਾ ਸਿੰਘ ਹਾਂ, ਮੇਰੇ ਸੀਸ ਦੇ ਵਿੱਚ ਪੰਜ ਘੁੱਟ ਅੰਮ੍ਰਿਤ ਪਿਆ ਹੋਇਆ। ਮੈਂ ਉਸ ਅੰਮ੍ਰਿਤ ਦੇ ਜਦੋਂ ਛਿੱਟੇ ਛਕੇ ਨੇ, ਮੈਨੂੰ ਮੌਤ ਦਾ ਡਰ ਮੇਰੇ ਮਨ ਦੇ ਵਿੱਚੋਂ ਨਿਕਲ ਗਿਆ। ਕਹਿਣ ਲੱਗਾ, ਮਾਤਾ, ਤੂੰ ਕਿਉਂ ਡਰਦੀ ਆ? ਜਿਹਦੇ ਪੁੱਤ, ਜਿਹਦਾ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਸ ਨੇ ਆਪਣੇ ਪੁੱਤਰ ਕੌਮ ਤੇ ਦੇਸ਼ ਲਈ ਵਾਰੇ ਨੇ। ਉੱਥੇ ਕਵੀ ਨੇ ਬੜਾ ਸੋਹਣਾ ਕਲਮਾ ਲਿਖਿਆ, ਬਾਜਾਂ ਬਾਲੜੇ ਗੁਰ ਦਸ਼ਮੇਸ਼ ਬਾਝੋਂ ਪਰਉਪਕਾਰ ਕਮਾਉਂਦਾ ਕੋਈ ਵੇਖਿਆ ਨਹੀਂ, ਦੁੰਬੇ ਬੱਕਰੇ ਦੇਣ ਕੁਰਬਾਨੀਆਂ ਨੂੰ ਆਪਣੇ ਆਪ ਚੜ੍ਹਾਉਂਦਾ ਕੋਈ ਵੇਖਿਆ ਨਹੀਂ, ਕੋਈ ਦਿਸੇ ਨਾ ਗੁਰੂ ਦਸ਼ਮੇਸ਼ ਬਾਝੋਂ ਦੁਖੀ ਦੇਸ਼ ਦਾ ਦਰਦ ਵੰਡਾਉਣ ਵਾਲਾ, ਆਪਾ ਵਾਰ ਕੇ ਕਵੀ ਬਲਵੰਤ ਆਖੇ ਡੁੱਬਦੀ ਹਿੰਦ ਬੇੜੀ ਬੰਨੇ ਲਾਉਣ ਵਾਲਾ।
ਹਾਂਜੀ।
ਕਹਿਣ ਲੱਗਾ, ਮਾਤਾ, ਅਸੀਂ ਉਹਨਾਂ ਦੇ ਵਾਰਸ ਹਾਂ, ਅਸੀਂ ਉਹਨਾਂ ਦੇ ਪੁੱਤਰ ਹਾਂ ਜਿਨ੍ਹਾਂ ਨੇ ਦੇਸ਼ ਤੇ ਕੌਮ ਦੀ ਖਾਤਰ ਕੁਰਬਾਨੀਆਂ ਕੀਤੀਆਂ ਨੇ, ਸਰਬੰਸ ਵਾਰ ਕੇ ਸਾਨੂੰ ਆਪਣੇ ਪੁੱਤ ਬਣਾਇਆ, ਆ ਸਾਨੂੰ ਅੰਮ੍ਰਿਤ ਲੈ ਕੇ ਦਿੱਤਾ। ਉਹਦੇ ਪੁੱਤ ਡੋਲ ਸਕਦੇ ਆ? ਜਿਹਦੇ ਛੋਟੇ ਛੋਟੇ ਪੁੱਤ ਨਹੀਂ ਡੋਲੇ, ਅਸੀਂ ਤਾਂ ਫੇਰ ਕਿੱਡੇ ਵੱਡੇ ਹਾਂ। ਭਾਈ ਤਾਰੂ ਸਿੰਘ ਦੀ ਮਾਂ ਨੇ ਜਦੋਂ ਬੋਲ ਸੁਣੇ, ਕਿਹੜਾ ਹਿਰਦਾ ਟੁੰਬ ਗਿਆ। ਕਹਿਣ ਲੱਗੇ, ਪੁੱਤਰਾ, ਸ਼ਾਬਾਸ਼ ਏ ਕਿ ਤੂੰ ਮਰਦ ਸ਼ੀਂਹਣੀ ਦਾ ਪੁੱਤਰ ਹਾਂ, ਤੂੰ ਡੋਲਿਆ ਨਹੀਂ। ਤਾਂ ਮਾਤਾ ਨੇ ਹਿੱਕ ਦੇ ਨਾਲ ਲਾ ਕੇ ਭਾਈ ਤਾਰੂ ਸਿੰਘ ਨੂੰ ਸਿੱਖਿਆ ਦਿੱਤੀ। ਕਹਿਣ ਲੱਗਾ, ਪੁੱਤਰਾ, ਕਿ ਜਾਂਦੀ ਵਾਰੀ ਮੁੱਖ ਚੁੰਮ ਕੇ ਮਾਤਾ ਨੇ ਸਿੱਖਿਆ ਦਿੱਤੀ ਕਿ ਭਾਈ ਤਾਰੂ ਸਿੰਘ, ਤੇ ਕੋਲੇ ਭੈਣ ਬੈਠੀ ਆ, ਭੈਣ ਨੇ ਆਪਣੇ ਵੀਰ ਦੇ ਨਾਲ ਗੱਲਾਂ ਕੀਤੀਆਂ ਕਿ ਭੈਣੇ, ਆਪਣਾ ਖਿਆਲ ਰੱਖੀਂ ਕਿ ਮੈਂ ਦੇਸ਼ ਦੇ ਕੌਮ ਦੀ ਖਾਤਰ ਕੁਰਬਾਨੀ ਕਰਨ ਲਈ ਚੱਲਿਆ। ਉਹ ਲਾਹੌਰ ਸ਼ਹਿਰ ਹੈ ਜਿੱਥੋਂ ਅੱਜ ਤੱਕ ਕੋਈ ਮੁੜਿਆ ਨਹੀਂ।